ਦੇਖ ਰਹੇ ਹੋ ਤੁਸੀਂ, ਉਹਦਾ ਵੀ ਨਜ਼ਾਰਾ ਵੱਖਰਾ ਤੱਕ ਰਹੇ ਹੋ। ਤੇ ਉਧਰੋਂ ਸਾਰੇ ਬੰਦੇ ਬਾਈ ਜੀ, ਬਿੱਟੂ ਬਾਈ ਦੱਸਦਾ ਵਾ, ਗੁਰੀ ਜਸਪਾਲ ਵਾਂਗ ਹੋਣੀ ਜੁੜੇ ਹੋਏ ਆ ਉਹ ਉਸ ਰੰਗ ਦੇ ਵਿੱਚ। ਇਸੇ ਤਰ੍ਹਾਂ ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ, ਬੁੱਗਾ ਚੈੜੀਆਂ, ਉਧਰੋਂ ਸੁਲੱਖਣ ਸੋਢੀ ਹੋਣੀ, ਬਾਈ ਸ਼ੇਰੇ ਹੋਣੀ ਅਚਰਾਲ ਵਾਲੇ, ਕਮਲ ਹਮਾਂਜੂਪੁਰ ਕੈਨੇਡਾ, ਤੇ ਸਨੀ ਮਾਜਰੀ ਵਾਲੇ ਦਾ ਭਰਾ ਛਿੰਦਾ ਮਾਜਰੀ ਵਾਲਾ ਅੱਜ ਹੀ ਸਵੇਰੇ ਹੈਪੀ ਵੀਰ ਮੁੰਡੀਆਂ ਵਾਲਾ ਦੱਸਦਾ ਸੀ ਵੀ ਅਮਰੀਕਾ ਤੋਂ ਸਪੈਸ਼ਲ, ਕਿਉਂਕਿ ਯੂਨਾਈਟਿਡ ਕਮੇਟੀ ਆ ਜਿਹੜੀ ਤੇ ਜਿਹੜੀ ਜੱਗੀ ਧੌਲ ਮਾਜਰੇ ਦੀ ਸਾਰੀ ਟੀਮ ਆ ਆ ਗਈ ਬਈ ਵੀਰੋ, ਜਿਹੜਾ ਬਹੁਤੇ ਲੱਖ ਰੁਪਈਆ ਖਰਚ ਹੋਣਾ ਉਦਣੇ ਪ੍ਰੋਗਰਾਮ ਤੇ, ਇਹ ਸਾਰਾ ਆਪਣੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੁਕਾਬਲਾ ਜਿਹੜਾ ਉਸ ਦਿਨ ਖੂਬਸੂਰਤੀ ਦਾ ਰੰਗ ਵੱਝਿਆ ਜਾਣਾ। ਮੈਂ ਗਾਹਾਂ ਗੱਲਾਂ ਸਾਂਝੀਆਂ ਹੋਰ ਕਰਦੇ ਆਂ ਵੀ ਕਿਵੇਂ ਕਿਵੇਂ ਪ੍ਰੋਗਰਾਮ ਆ, ਕਿਵੇਂ ਕਿਵੇਂ ਪਹੁੰਚਣਾ। ਚੀਨੇ ਮਾਨਸੇ ਹੋਣੀ ਜੁੜੇ ਬੈਠੇ ਆਸਟ੍ਰੇਲੀਆ ਚੋਂ, ਤੇ ਉਧਰੋਂ ਅਪ ਪੱਚੀ ਉੱਨੀ ਇਹ ਜੋਰਾ ਸਿੰਘ ਆਨੰਦਪੁਰ, ਜੁਝਾਰ ਆਨੰਦਪੁਰ, ਬਾਈ ਰਾਣੇ ਹੋਣੀ ਆਨੰਦਪੁਰ ਵਾਲੇ ਸ਼ਿਕਾਰੀ ਕੁੱਤੇ ਲੈ ਕੇ ਪਹੁੰਚਣਗੇ।